ਜਿਹੜਾ ਇਹ ਚੌਂਕ ਗਵਰਨਮੈਂਟ ਦਾ ਉਪਰਾਲਾ, ਪੰਜਾਬ ਸਰਕਾਰ ਦਾ ਉਪਰਾਲਾ ਜੀ ਵੀ ਬੇਟੀ ਬਚਾਓ ਬੇਟੀ ਪੜ੍ਹਾਓ, ਕੀ ਕਹੋਗੇ?
ਲੋਕੀ ਕਾਫੀ ਖੁਸ਼ ਨੇ ਇਸ ਚੀਜ਼ ਨੂੰ ਦੇਖ ਕੇ ਕਿ ਪੰਜਾਬੀ ਮਾਂ ਬੋਲੀ ਨੂੰ ਉਹਨਾਂ ਨੇ ਅੱਗੇ ਲਿਆਂਦਾ ਆ ਔਰ ਇਸ ਚੀਜ਼ ਨੂੰ ਲੈ ਕੇ ਕਾਫੀ ਮਤਲਬ ਵਧੀਆ ਲੱਗਾ ਸਾਨੂੰ, ਬਹੁਤ ਵਧੀਆ ਉਪਰਾਲਾ ਆ। ਪੰਜਾਬੀ ਦਾ ਊੜਾ ਐੜਾ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਜੇ ਅਸੀਂ ਲੈ ਕੇ ਚੱਲੀਏ ਸਾਨੂੰ ਵੀ ਭੁੱਲ ਚੁੱਕਿਆ ਹੋਣਾ ਵਾ, ਪਰ ਇਸ ਚੀਜ਼ ਨੂੰ ਵੇਖ ਕੇ ਇੱਕ ਮਤਲਬ ਬਚਪਨ ਯਾਦ ਆ ਗਿਆ।
ਹਾਂ ਹਾਂ। ਔਰ ਜੇ ਆਪਾਂ ਚੌਂਕ ਦੀ ਗੱਲ ਕੀਤੀ ਜਾਵੇ, ਇਹਦਾ ਨਾਂ ਵੀ ਮੇਰੇ ਹਿਸਾਬ ਨਾਲ ਰੱਖ ਦੇਣਾ ਚਾਹੀਦਾ ਮਾਂ ਬੋਲੀ ਪੰਜਾਬੀ ਚੌਂਕ, ਕਿ ਨਹੀਂ?
ਇਹ ਨਹੀਂ ਸਾਰੇ ਜ਼ਿਆਦਾ ਕੋਈ ਊੜਾ ਚੌਂਕ ਕਹਿਣ ਡਿਆ, ਕੋਈ ਫੱਟੀ ਚੌਂਕ ਕਹਿੰਦਾ।
ਪੰਜਾਬੀ ਚੌਂਕ ਬਿਲਕੁਲ।
ਪੰਜਾਬੀ ਭਾਸ਼ਾ ਮੇਰੇ ਤਨ ਮਨ ਵਸੀ ਹੋਈ ਹੈ ਤੇ ਇਹਨੂੰ ਪ੍ਰਫੁੱਲਤ ਕਰਨਾ ਸਾਡੀ ਪੰਜਾਬ ਸਰਕਾਰ ਦਾ ਮੇਨ ਟੀਚਾ। ਸੀਐਮ ਸਾਹਿਬ ਨੇ ਕਿਹਾ ਕਿ ਜਿਹੜੀ ਪੰਜਾਬੀ ਭਾਸ਼ਾ ਸਭ ਤੋਂ ਉੱਤਮ ਭਾਸ਼ਾ ਉੱਪਰ ਰਹਿਣੀ ਚਾਹੀਦੀ ਹੈ। ਸਾਡੇ ਬਜ਼ੁਰਗ ਜਿਹੜੇ ਸਾਡੇ ਆਪਣੇ ਇੱਕ ਟੀਚਰ ਹੁੰਦੇ ਸੀਗੇ, ਕਿੱਦਾਂ ਕੁੜਤਾ ਪਜਾਮਾ ਪਾ ਕੇ ਉਹ ਸਕੂਲ 'ਚ ਪੜ੍ਹਾਉਂਦੇ ਸੀ ਤੇ ਕਿੱਦਾਂ ਸਾਡੀਆਂ ਬੱਚੀਆਂ ਸਿਰ 'ਤੇ ਚੁੰਨੀਆਂ ਲੈ ਕੇ ਪੜ੍ਹਦੀਆਂ, ਕਿਉਂਕਿ ਸਿੱਖਿਆ ਜਿਹੜੀ ਹੈ ਇਹ ਬੜੀ ਰਿਸਪੈਕਟਫੁਲ ਚੀਜ਼ ਹੈ। ਪੰਜਾਬੀ ਭਾਸ਼ਾ ਨੂੰ ਸਾਂਭਣਾ ਇੱਕ ਸੇਵਾ ਹੈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੁਸੀਂ ਦੇਖ ਸਕਦੇ ਹੋ ਇਸ ਵਕਤ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਖੜੇ ਹਾਂ ਔਰ ਮੇਰੇ ਪਿੱਛੇ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇਹ ਦਿਖਾਵੇ, ਪਠਾਨਕੋਟ ਹਾਈਵੇ ਆ। ਇੱਕ ਪਾਸੇ ਇੱਥੇ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਰਾਹ ਜਾਂਦਾ, ਇੱਕ ਪਾਸੇ ਤੇ ਪਠਾਨਕੋਟ ਜੰਮੂ ਕਸ਼ਮੀਰ ਨੂੰ ਰਾਹ ਜਾਂਦਾ। ਔਰ ਇਸ ਵਕਤ ਅਸੀਂ ਜਿਹੜਾ ਬਰਿਆੜ ਚੌਂਕ ਆ, ਅਸੀਂ ਉੱਥੇ ਖੜੇ ਹਾਂ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਆਪ ਜੀ ਦਾ ਸਵਾਗਤ ਕਰਦਾ ਹੈ। ਔਰ ਇੱਥੇ ਇੱਕ ਚੌਂਕ ਬਣਾਇਆ ਗਿਆ ਜਿਸ ਦੇ ਉੱਪਰ ਪੁਰਾਣੇ ਟਾਈਮ ਨੂੰ ਯਾਦ ਕਰਕੇ, ਕਿਉਂਕਿ ਹੁਣ ਤਾਂ ਫੱਟੀਆਂ ਤੇ ਕੋਈ ਲਿਖਦਾ ਹੀ ਨਹੀਂ, ਉਹ ਭਲੇ ਟਾਈਮ ਸੀ ਜਦੋਂ ਅੱਜ ਤੋਂ ਜੇ ਆਪਾਂ 20 ਸਾਲ ਪੁਰਾਣੀ ਗੱਲ ਕਰੀਏ ਉਦੋਂ ਫੱਟੀਆਂ ਚੱਲਦੀਆਂ ਹੁੰਦੀਆਂ ਸੀ ਪੋਚਕੋ ਤੋਂ ਪਹਿਲਾਂ ਤਾਂ ਸਮਾਂ ਹੀ ਇਹ ਸੀ। ਔਰ ਤੁਸੀਂ ਦੇਖੋ ਜਿਹੜਾ ਇਸ ਵੇਲੇ ਇਹ ਦਰਸਾਇਆ ਗਿਆ ਵੀ ਇੱਕ ਟੀਚਰ ਖੜੇ ਨੇ ਔਰ ਕੁੜਤਾ ਪਜਾਮਾ ਪਾ ਕੇ ਪੂਰੀ ਪੰਜਾਬੀ ਪਹਿਰਾਵੇ ਦੇ ਵਿੱਚ ਪੱਗ ਬੰਨ੍ਹ ਕੇ ਡੰਡਾ ਉਹਨਾਂ ਦੇ ਹੱਥ 'ਚ ਔਰ ਉੱਤੇ ਲਿਖਿਆ ਬੇਟੀ ਬਚਾਓ ਬੇਟੀ ਪੜ੍ਹਾਓ ਔਰ 35 ਦਰਸਾਈ ਗਈ ਹੈ ਜਿਹਦੇ 'ਚ ਊੜਾ ਆੜਾ ਈੜੀ ਸੱਸਾ ਹਾਹਾ, ਜਿਹਦੇ ਵਿੱਚ ਸਾਰਾ 35 ਦੀ 35 ਇੱਥੇ ਦਰਸਾਈ ਗਈ ਹੈ ਤਾਂ ਕਿ ਜਿਹੜੇ ਆਉਣ ਵਾਲੇ ਰਾਹਗੀਰ ਨੇ ਉਹਨਾਂ ਦਾ ਇੱਥੇ ਨਿਗਾਹ ਪਵੇ ਔਰ ਕਿਤੇ ਨਾ ਕਿਤੇ ਉਹ ਇਹ ਆਪਣੇ ਬੱਚਿਆਂ ਤੱਕ ਪਹੁੰਚਾਉਣ ਔਰ ਲੋਕਾਂ ਦੀ ਖਿੱਚ ਕੇਂਦਰ। ਉਹ ਕਹਿੰਦੇ ਅਸੀਂ ਪ੍ਰਸ਼ਾਸਨ ਦੇ ਕਹਿਣ ਦੇ ਮੁਤਾਬਕ ਵੀ ਜਿਹੜਾ ਅਸੀਂ ਇਸ ਤਰੀਕੇ ਦਾ ਜਿਹੜਾ ਚੌਂਕ ਆ ਮੇਨਟੇਨ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਵੀ ਜਦੋਂ ਚੌਂਕ ਬਣ ਜਾਂਦੇ ਨੇ ਪਰ ਉਹਨੂੰ ਫਿਰ ਉਹਦੀ ਸਾਂਭ ਸੰਭਾਲ ਨਹੀਂ ਹੁੰਦੀ। ਉਹ ਕਹਿੰਦੇ ਅਸੀਂ ਉਹ ਵੀ ਅਸੀਂ ਦੇਖ ਰਹੇ ਹਾਂ ਵੀ ਕਿਸ ਤਰ੍ਹਾਂ ਦਿੱਤਾ ਜਾਵੇ ਤਾਂ ਕਿ ਜਿਹੜੇ ਰਾਹਗੀਰ ਨੇ ਉਹ ਲੋਕ ਇੱਥੇ ਆ ਕੇ ਬੈਠ ਕੇ ਖੜ ਕੇ ਫੋਟੋ ਖਿਚਾ ਕੇ ਜਾਣ, ਇਸ ਤਰੀਕੇ ਨਾਲ ਇਹਦੀ ਦਿਸ਼ਾ ਬਣਾਈ ਜਾਵੇਗੀ। ਔਰ ਜੇ ਮੈਂ ਇੱਥੇ ਦੇਖਾਂ, ਦੇਖੋ ਤੁਸੀਂ ਇੱਕ ਆਪਣੇ ਮਾਤਾ ਜੀ ਬਿਠਾਏ ਗਏ ਨੇ, ਚੁੰਨੀ ਲੈ ਕੇ ਕੁੜੀ ਬਿਠਾਈ ਗਈ ਹੈ ਜਿਹਦੇ 'ਚ ਪੁਰਾਣੇ ਪੰਜਾਬ ਦੀ ਜਿਹੜੀ ਝਲਕ ਆ, ਕਿਉਂਕਿ ਅੱਜ ਕੱਲ੍ਹ ਤਾਂ ਚੁੰਨੀਆਂ ਹੀ ਗਾਇਬ ਹੋ ਗਈਆਂ। ਔਰ ਇਹ ਆਪਾਂ ਕਹਿ ਸਕਦੇ ਹਾਂ ਵੀ ਇਹ ਵੀ ਟੀਚਰ ਨੇ ਔਰ ਬੱਚੇ ਜਿਵੇਂ ਬੈਠ ਕੇ ਅਸੀਂ ਪੜ੍ਹਦੇ ਹੁੰਦੇ ਸੀ ਸ਼ਾਇਦ ਉਸੇ ਤਰੀਕੇ ਨਾਲ ਬਣਾਇਆ ਗਿਆ। ਉਧਰਲੇ ਪਾਸੇ ਇੱਕ ਜਿਹੜੇ ਮੇਲ ਟੀਚਰ ਨੇ, ਇੱਧਰ ਪਾਸੇ ਇੱਕ ਆਪਣੇ ਔਰਤ ਟੀਚਰ ਬਣਾਈ ਗਏ ਆ। ਔਰ ਹੱਥ ਅੰਬਰਾਂ ਨੂੰ ਲਾਉਣਾ ਚਾਹੀਦਾ, ਦਾਜ ਭਾਵੇਂ ਨਾ ਦਿਓ ਪਰ ਧੀਆਂ ਨੂੰ ਪੜ੍ਹਾਉਣਾ ਚਾਹੀਦਾ। ਦੇਖੋ ਕਿਸ ਤਰ੍ਹਾਂ ਦਾ ਕਿੰਨਾ ਸੋਹਣਾ ਜਿਹੜਾ ਇਹ ਸਲੋਗਨ ਲਿਖਿਆ। ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਚੌਂਕ ਦੇ ਵਿੱਚ ਹੈ ਔਰ ਇਸ ਤਰ੍ਹਾਂ ਦੇ ਉਪਰਾਲੇ ਜਿਹੜੀ ਪੰਜਾਬ ਸਰਕਾਰ ਆ, ਕਿਉਂਕਿ ਇਹ ਸਰਕਾਰ ਜਦੋਂ ਬਣੀ ਸੀ ਇਹਨਾਂ ਨੇ ਇੱਕ ਆਰਡਰ ਪਾਸ ਕੀਤਾ ਸੀ ਜਿਹਦੇ ਵਿੱਚ ਵੀ ਆਪਣੀ ਜਿਹੜੀ ਭਾਸ਼ਾ ਵਾ ਪੰਜਾਬੀ ਭਾਸ਼ਾ ਉਹਨੂੰ ਸਭ ਤੋਂ ਉੱਪਰ ਲਿਖਿਆ ਜਾਵੇ, ਜੋ ਵੀ ਦੁਕਾਨ ਦਾ ਕੋਈ ਮਾਰਕੀਟ ਦਾ ਨਾਮ ਆ ਸਭ ਤੋਂ ਉੱਪਰ ਪੰਜਾਬੀ ਚ ਆਵੇ, ਤਾਂ ਕਿ ਇੱਥੇ ਲੋਕ ਜਾਣ ਸਕਣ ਵੀ ਅਸੀਂ ਪੰਜਾਬ ਦੇ ਵਿੱਚ ਹਾਂ। ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਜੇ ਦੇਖਿਆ ਜਾਵੇ ਉਹ ਵੀ ਆਪਣੀ ਭਾਸ਼ਾ ਨੂੰ ਮੁੱਖ ਤੌਰ ਤੇ ਉੱਪਰ ਰੱਖਦੇ ਨੇ, ਫਿਰ ਬਾਅਦ ਚੋਂ ਦੂਜੀਆਂ ਭਾਸ਼ਾਵਾਂ ਥੱਲੇ ਆਉਂਦੀਆਂ ਨੇ। ਔਰ ਭਾਸ਼ਾ ਸਿੱਖਣੀ ਕੋਈ ਮਾੜੀ ਨਹੀਂ, ਜਿਹੜੀ ਮਰਜ਼ੀ ਭਾਸ਼ਾ ਸਿੱਖੋ, ਪਰ ਆਪਣੀ ਭਾਸ਼ਾ ਜਿਸ ਸਟੇਟ ਦੇ ਵਿੱਚ ਤੁਸੀਂ ਰਹਿੰਦੇ ਹੋ ਉਸ ਭਾਸ਼ਾ ਨੂੰ ਹਮੇਸ਼ਾ ਹੀ ਪ੍ਰਫੁੱਲਤ ਕਰਨਾ ਚਾਹੀਦਾ, ਹਮੇਸ਼ਾ ਹੀ ਵਧਾ ਚੜਾ ਕੇ ਲੋਕਾਂ ਨੂੰ ਇਹ ਦਿਖਾਉਣਾ ਚਾਹੀਦਾ। ਕਿਉਂਕਿ ਜੇ ਤੁਸੀਂ ਆਪਣੀ ਭਾਸ਼ਾ ਦੇ ਲਈ ਪੱਬਾਂ ਭਾਰ ਨਹੀਂ ਹੈਗੇ, ਤਤਪਰ ਨਹੀਂ ਹੈਗੇ, ਉਹਨੂੰ ਨਹੀਂ ਸੰਭਾਲ ਸਕਦੇ, ਫਿਰ ਤੁਸੀਂ ਹੋਰ ਵੀ ਕਿਸੇ ਭਾਸ਼ਾ ਨੂੰ ਮੇਰੇ ਹਿਸਾਬ ਨਾਲ ਸੰਭਾਲਣ ਦੇ ਲਾਇਕ ਨਹੀਂ ਹੋਵੋਗੇ। ਸੋ ਸਾਡੇ ਨਾਲ ਕੁਝ ਲੋਕਲ ਵਸਨੀਕ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ। ਕੀ ਨਾਮ ਆ ਜੀ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਚੌਂਕ ਗਵਰਨਮੈਂਟ ਦਾ ਉਪਰਾਲਾ, ਪੰਜਾਬ ਸਰਕਾਰ ਦਾ ਉਪਰਾਲਾ ਜੀ ਵੀ ਬੇਟੀ ਬਚਾਓ ਬੇਟੀ ਪੜ੍ਹਾਓ, ਕੀ ਕਹੋਗੇ?
ਮੇਰਾ ਨਾਮ ਵਿਸ਼ਾਲ ਹੈਗਾ ਜੀ। ਸਭ ਤੋਂ ਪਹਿਲਾਂ ਤਾਂ ਬਹਿਲ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ 26 ਜਨਵਰੀ ਵਾਲੇ ਦਿਨ ਇੱਕ ਬਰਿਆਰ ਬਾਈਪਾਸ ਤੇ ਇੱਕ ਬਹੁਤ ਹੀ ਵਧੀਆ ਮਾਂ ਬੋਲੀ ਪੰਜਾਬੀ ਦੇ ਉੱਤੇ ਮਤਲਬ ਇੱਕ ਉਦਘਾਟਨ ਕੀਤਾ, ਚੌਂਕ ਬਣਾਇਆ ਔਰ ਬਹੁਤ ਵਧੀਆ ਲੱਗਾ। ਲੋਕੀ ਕਾਫੀ ਖੁਸ਼ ਨੇ ਇਸ ਚੀਜ਼ ਨੂੰ ਦੇਖ ਕੇ ਕਿ ਪੰਜਾਬੀ ਮਾਂ ਬੋਲੀ ਨੂੰ ਉਹਨਾਂ ਨੇ ਅੱਗੇ ਲਿਆਂਦਾ ਆ ਔਰ ਇਸ ਚੀਜ਼ ਨੂੰ ਲੈ ਕੇ ਕਾਫੀ ਮਤਲਬ ਵਧੀਆ ਲੱਗਾ ਸਾਨੂੰ, ਬਹੁਤ ਵਧੀਆ ਉਪਰਾਲਾ ਆ, ਤਾਂ ਜੋ ਮਤਲਬ ਆਉਣ ਵਾਲੀ ਪੀੜ੍ਹੀਆਂ ਨੂੰ ਪੰਜਾਬੀ ਬਾਰੇ ਪਤਾ ਲੱਗ ਸਕੇ।
ਕਿਉਂਕਿ ਜੇ ਆਪਾਂ ਗੱਲ ਕੀਤੀ ਜਾਵੇ ਜੀ ਪੁਰਾਣੇ ਟਾਈਮਾਂ ਦੀ, ਜਾਂ ਤੁਸੀਂ ਪੜ੍ਹੇ ਹੋਵੋਗੇ ਜਾਂ ਅਸੀਂ ਪੜ੍ਹੇ ਹੋਵਾਂਗੇ, ਉਦੋਂ ਤੇ ਫੱਟੀਆਂ ਫੁੱਟੀਆਂ ਲੈ ਕੇ ਜਾਂਦੇ ਹੁੰਦੇ ਸਕੂਲਾਂ ਤੇ।
ਬਿਲਕੁਲ ਜੀ, ਬਿਲਕੁਲ,
ਹੁਣ ਦੇ ਬੱਚਿਆਂ ਨੂੰ ਤਾਂ ਮੈਨੂੰ ਲੱਗਦਾ ਨਹੀਂ ਵੀ ਇਹ ਪਤਾ ਹੋਊਗਾ। ਪਰ ਜੇ ਆਪਾਂ ਗੱਲ ਕਰੀਏ ਵੀ ਆਪਾਂ ਘਰਾਂ ਦੇ ਵਿੱਚ ABC ਸਭ ਤੋਂ ਪਹਿਲਾਂ ਸਿਖਾਉਂਦੇ ਆ ਵੀ ਬੱਚੇ ABC ਪੜ੍ਹ, ਅੰਗਰੇਜ਼ੀ ਸ਼ਾਇਦ ਰਹਿ ਨਾ ਜਾਵੇ, ਹਿੰਦੀ ਪੜ੍ਹਾਉਂਦੇ ਆ, ਪੰਜਾਬੀ ਤੁਹਾਨੂੰ ਲੱਗਦਾ ਵੀ ਕੋਈ ਪੜ੍ਹਾਉਂਦਾ ਹੋਊਗਾ ਜੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਪੰਜਾਬੀ ਤਾਂ ਭੁੱਲ ਹੀ ਗਏ ਸੀ ਜੀ।
ਹਾਂ
ਮਤਲਬ ਤੁਸੀਂ ਇਹ ਦੇਖੋ ਵੀ ਪੰਜਾਬੀ ਦਾ ਊੜਾ ਐੜਾ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਜੇ ਅਸੀਂ ਲੈ ਕੇ ਚੱਲੀਏ ਸਾਨੂੰ ਵੀ ਭੁੱਲ ਚੁੱਕਿਆ ਹੋਣਾ ਵਾ, ਪਰ ਇਸ ਚੀਜ਼ ਨੂੰ ਵੇਖ ਕੇ ਇੱਕ ਮਤਲਬ ਬਚਪਨ ਯਾਦ ਆ ਗਿਆ ਕਿ ਊੜਾ ਐੜਾ ਮਤਲਬ ਜਿੱਥੋਂ ਸਾਡੀ ਸ਼ੁਰੂਆਤ ਹੋਈ ਸੀਗੀ।
ਹਾਂ ਹਾਂ ਹੂੰ ਹੂੰ
ABC ਤਾਂ ਚਲੋ ਹੁਣ ਅੱਗੇ ਕਹਿ ਲਓ ਵੀ ਕੰਟੀਨਿਊ ਚੱਲਦਾ ਪਿਆ ਵਾ, ਪਰ ਇਹ ਚੌਂਕ ਨੂੰ ਮਤਲਬ ਦੇਖ ਕੇ ਸਾਨੂੰ ਆਪਣਾ ਬਚਪਨ ਯਾਦ ਆ ਗਿਆ ਕਿ ਬਚਪਨ ਦੇ ਵਿੱਚ ਆਪਾਂ ਕਿਸ ਤਰ੍ਹਾਂ ਫੱਟੀਆਂ ਲੈ ਕੇ ਮਤਲਬ ਜਾਂਦੇ ਰਹੇ ਸਕੂਲੇ, ਔਰ ਊੜਾ ਐੜਾ ਜਿਹੜਾ ਸਾਡੇ ਸ਼ੁਰੂਆਤ ਸੀਗਾ ਉਹ ਸਾਡੀ ਪੰਜਾਬੀ ਮਾਂ ਬੋਲੀ ਤੋਂ ਹੀ ਹੋਇਆ ਸੀਗਾ।
ਹਾਂ ਹਾਂ। ਔਰ ਜੇ ਆਪਾਂ ਗੱਲ ਕੀਤੀ ਜਾਵੇ, ਬਾਈ ਜੀ ਉਹਨਾਂ ਨੂੰ ਪੁੱਛਦੇ ਆਂ ਵੀ ਜਿਵੇਂ ਇਹਨਾਂ ਨੇ ਦੱਸਿਆ ਵੀ ਪੁਰਾਣੇ ਦਿਨ ਯਾਦ ਆ ਗਏ ਨੇ ਬੱਚਿਆਂ ਨੂੰ ਇਦਾਂ, ਤੇ ਤੁਹਾਨੂੰ ਲੱਗਦਾ ਜੀ ਇਸ ਚੌਂਕ ਨਾਲ ਜਿਹੜੇ ਇੱਥੋਂ ਦੇ ਰਾਹਗੀਰ ਨੇ ਔਰ ਕਿਤੇ ਨਾ ਕਿਤੇ ਜਿਹੜਾ ਇਹ ਜ਼ਿਲ੍ਹਾ ਗੁਰਦਾਸਪੁਰ ਇਹਦਾ ਖਿੱਚ ਦਾ ਕੇਂਦਰ, ਇਹਦੇ ਨਾਲ ਇਹ ਚੌਂਕ ਦਾ ਨਾਂ ਪਵੇਗਾ?
ਨਹੀਂ ਸਰ, ਇਹ ਬੜਾ ਬਹੁਤ ਫਰਕ ਪਿਆ ਹੈਗਾ। ਇੱਕ ਤੇ ਕੋਈ ਆਉਂਦਾ ਹੈਗਾ ਤਾਂ ਉਹਨੂੰ ਪਤਾ ਲੱਗ ਜਾਂਦਾ ਵੀ ਇੱਥੇ ਗੁਰਦਾਸਪੁਰ ਸ਼ੁਰੂ ਹੋ ਗਿਆ।
ਹੂੰ ਹੂੰ
ਬਾਕੀ ਇਹ ਚੀਜ਼ ਜਿਹੜੀ ਹੈ ਨਾ, ਫੱਟੀ ਜਿਹੜੀ ਹੈ, ਇਹਨੂੰ ਮੁੜ ਤੋਂ ਜੀਵਤ ਕੀਤਾ ਗਿਆ, ਕਿਉਂਕਿ ਇਹ ਅੱਜ ਤੇ ਸਾਰੇ ਇਹਨੂੰ ਭੁੱਲ ਗਏ ਆ।
ਹੂੰ ਹੂੰ
ਕਿਸੇ ਨੂੰ ਬੱਚੇ ਨੂੰ ਪੁੱਛ ਲਓ ਫੱਟੀ ਕੀ ਚੀਜ਼ ਆ, ਕੋਈ ਕਿਸੇ ਨੂੰ ਕੋਈ ਨਹੀਂ ਪਤਾ। ਇਹ ਸਾਨੂੰ ਵੀ ਆਪਣਾ ਦਾ ਬਚਪਨ ਯਾਦ ਆ ਜਾਂਦਾ ਅਤੇ ਨਾਲ ਇਹ ਊੜਾ ਐੜਾ ਜਿਹੜਾ ਅਸੀਂ ਭੁੱਲ ਚੁੱਕੇ ਹਾਂ।
ਹੂੰ ਹੂੰ
ਸਾਨੂੰ ਲਿਖਣਾ ਵੀ ਮੇਰੇ ਖਿਆਲ ਜੇ ਤੁਸੀਂ ਕਹੋ ਵੀ ਪੂਰੀ ਤਰ੍ਹਾਂ ਨਹੀਂ ਆਉਂਦਾ।
ਹੂੰ।
ਅਸੀਂ ਬਹਿ ਕੇ ਇਹਨੂੰ ਸਾਹਮਣੇ ਸਾਡਾ ਮੇਰਾ ਹੈਗਾ ਅਤੇ ਅਸੀਂ ਇਹਨੂੰ ਪੜ੍ਹ ਸਕਦੇ ਹਾਂ, ਦੇਖ ਸਕਦੇ ਹਾਂ, ਸਾਨੂੰ ਮਤਲਬ ਬਚਪਨ ਯਾਦ ਆ ਗਿਆ ਸਾਨੂੰ ਬਸ।
ਔਰ ਜੇ ਆਪਾਂ ਚੌਂਕ ਦੀ ਗੱਲ ਕੀਤੀ ਜਾਵੇ, ਇਹਦਾ ਨਾਂ ਵੀ ਮੇਰੇ ਹਿਸਾਬ ਨਾਲ ਰੱਖ ਦੇਣਾ ਚਾਹੀਦਾ ਮਾਂ ਬੋਲੀ ਪੰਜਾਬੀ ਚੌਂਕ, ਕਿ ਨਹੀਂ?
ਇਹ ਨਹੀਂ ਸਾਰੇ ਜ਼ਿਆਦਾ ਕੋਈ ਊੜਾ ਐੜਾ ਚੌਂਕ ਕਹਿਣ ਡਿਆ, ਕੋਈ ਫੱਟੀ ਚੌਂਕ ਕਹਿੰਦਾ, ਕੋਈ ਇਹਨੂੰ ਮਾਂ ਬੋਲੀ ਚੌਂਕ ਵੀ, ਉਹ ਮਾਂ ਬੋਲੀ ਤਾਂ ਬਹੁਤ ਘੱਟ ਹੀ ਕਹਿੰਦੇ ਆ।
ਪੰਜਾਬੀ ਚੌਂਕ, ਬਿਲਕੁਲ।
ਹਾਂ
ਠੀਕ ਹੈ, ਪੰਜਾਬੀ ਚੌਂਕ ਕਹਿ ਸਕਦੇ ਚਾਹੇ, ਪਰ ਇਹ ਜ਼ਿਆਦਾ ਇਹ ਊੜਾ ਐੜਾ ਹੀ ਚੌਂਕ ਲੋਕੀ ਇਹਨੂੰ ਊੜਾ ਐੜਾ
ਹਾਂ, ਊੜਾੜਾ ਚੌਂਕ ਹੀ ਵੱਜੂਗਾ।
ਊੜਾ ਐੜਾ ਚੌਂਕ ਵਧੀਆ ਜੀ, ਬਹੁਤ ਵਧੀਆ ਊੜਾ ਐੜਾ ਚੌਂਕ, ਕਿਉਂਕਿ ਪੰਜਾਬੀ ਔਰ ਕਾਫੀ ਲੋਕ ਇੱਥੇ ਖਲੋ ਕੇ ਮੈਨੂੰ ਲੱਗਦਾ ਵੀ ਮਤਲਬ ਮੈਂ ਹੀ ਲੈ ਲਓ, ਪੂਰਾ ਊੜਾ ਐੜਾ ਮਤਲਬ ਅੰਤ ਤੱਕ ਪੜ੍ਹਿਆ ਯਾਦ ਕਿ ਮੈਨੂੰ ਆਉਂਦਾ ਵੀ ਹੈਗਾ ਜਾਂ ਨਹੀਂ
ਵੱਜੇਗਾ ਸਾਰੇ।
ਆਉਂਦਾ ਕਿ ਨਹੀਂ?
ਆਉਂਦਾ ਹੈਗਾ, ਠੀਕ ਹੈ ਨਾ। ਸੋ ਇਸ ਕਰਕੇ ਬਹਿਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ। 26 ਜਨਵਰੀ ਵਾਲੇ ਦਿਨ ਇਹ ਸਾਨੂੰ ਬਰਿਆਰੀ ਬਾਈਪਾਸ ਤੇ ਤੋਹਫਾ ਦਿੱਤਾ ਗਿਆ ਔਰ ਚੌਂਕ ਦਾ ਉਦਘਾਟਨ ਕੀਤਾ ਔਰ ਅਸੀਂ ਖੁਸ਼ ਹਾਂ ਇਸ ਚੀਜ਼ ਨੂੰ ਲੈ ਕੇ ਕਿ ਵਧੀਆ ਪੰਜਾਬੀ ਬੋਲੀ ਤੇ ਮਤਲਬ ਚੌਂਕ ਬਣਦੇ ਨੇ, ਹੋਰ ਵੀ ਬਣਦੇ ਨੇ, ਪਰ ਇਹਨਾਂ ਚੀਜ਼ਾਂ ਨੂੰ ਲੈ ਕੇ ਨਾ ਇੱਕ ਮਤਲਬ ਸਾਨੂੰ ਆਪਣਾ ਬਚਪਨ ਯਾਦ ਆ ਗਿਆ ਔਰ ਬੱਚਿਆਂ ਨੂੰ ਵੀ ਇਹ ਚੀਜ਼ ਹੋਏਗੀ ਵੀ ਵਾਕਿਆ ਊੜਾ ਐੜਾ ਵੀ ਸਾਡੀ ਜ਼ਿੰਦਗੀ 'ਚ ਕੋਈ ਅਹਿਮੀਅਤ ਰੱਖਦਾ ਹੈਗਾ ਆ। ਧੰਨਵਾਦ।
ਧੰਨਵਾਦ ਜੀ। ਹਾਂਜੀ।
ਬੱਚੇ ਵੀ ਅੱਜ ਕੱਲ੍ਹ ਘਰਾਂ ਦੇ ਵਿੱਚ ਜ਼ਿਆਦਾ ਹਿੰਦੀ ਬੋਲਦੇ ਆ, ਉਹਨਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗਦਾ ਵੀ ਊੜਾ ਐੜਾ ਵੀ ਕੋਈ ਹੈਗੀ ਚੀਜ਼।
ਹਾਂ ਹਾਂ, ਔਰ ਮੇਰੇ ਹਿਸਾਬ ਨਾਲ ਜੇ ਕੋਈ ਬਾਹਰੋਂ ਕੋਈ ਤੁਹਾਡਾ ਰਿਲੇਟਿਵ ਵਗੈਰਾ ਵੀ ਜਾਂਦਾ, ਉਹ ਵੀ ਕਹਿੰਦਾ ਉਹ ਯਾਰ ਅਸੀਂ ਉਹ ਚੌਂਕ 'ਚ ਖੜੇ ਆ।
ਇੱਥੇ
ਬਾਜੀ ਉਹ ਬਾਈਪਾਸ ਚੌਂਕ 'ਤੇ ਊੜਾ ਐੜਾ ਚੌਂਕ 'ਚ ਉਤਰਦਾ ਜੀ ਜਾ ਕੇ
ਹਾਂਜੀ ਹਾਂਜੀ ਹਾਂਜੀ, ਇਹ ਤੇ ਇੱਕ ਪੱਕੀ ਨਿਸ਼ਾਨੀ ਬਣ ਗਈ ਗੁਰਦਾਸਪੁਰ ਦੇ ਵਿੱਚ ਹੀ।
ਹਾਂ
ਨਾਲੇ ਮੇਰਾ ਖਿਆਲ ਇਹ ਪੂਰੇ ਪੰਜਾਬ ਕਿਤੇ ਵੀ ਨਹੀਂ, ਮੇਰੇ ਖਿਆਲ ਇਹ ਚੀਜ਼ ਨਹੀਂ ਹੈਗੀ ਕਿਤੇ ਵੀ।
ਹਾਂ
ਇਸ ਫਸਟ ਟਾਈਮ ਸਾਡੇ ਗੁਰਦਾਸਪੁਰ ਦੇ ਵਿੱਚ ਹੀ ਹੈ ਕਿ ਜਿਹੜਾ ਪੰਜਾਬੀ ਬੋਲੀ ਨੂੰ ਪ੍ਰਮੋਟ ਕੀਤਾ ਗਿਆ।
ਹਾਂ
ਇਹ ਬਹਿਲ ਸਾਹਿਬ ਦਾ ਬੜਾ ਧੰਨਵਾਦ ਹੈ ਜਿਹੜਾ ਨੇ ਇਹਨਾਂ ਚੀਜ਼ਾਂ ਇਹ ਚੀਜ਼ ਸੋਚੀ ਆ। ਨਹੀਂ ਤੇ ਲੋਕੀ ਅੱਜ ਕੱਲ੍ਹ ਨਵੀਂ ਨਵੀਂ ਜਿਹੜੀ ਇਨੋਵੇਸ਼ਨ ਕਰਦੇ ਆ, ਇਹ ਪੁਰਾਣੇ ਨੂੰ ਕੋਈ ਯਾਦ ਹੀ ਨਹੀਂ ਕਰਦਾ ਹੈਗਾ।
ਹਾਂ।
ਤੇ ਅਸੀਂ ਕਰਮਾਂ ਵਾਲੇ ਜਿਹੜੇ ਸਾਡੀ ਕੋਈ ਪੁਰਾਣੀ ਚੀਜ਼ਾਂ ਵੀ ਸਾਡੇ ਸਾਹਮਣੇ ਆਉਣ ਡੀਆਂ।
ਸਾਡਾ ਬਚਪਨ।
ਗੁਰਦਾਸਪੁਰ ਕੰਨਿਓ ਜਿਹੜਾ ਆਪਣੇ ਚੌਂਕ ਹੈ ਇੱਕ, ਉਹਦੇ ਵਿੱਚ ਤੁਸੀਂ ਦੇਖੋਗੇ ਵੀ ਉੱਥੇ ਜਿਹੜੀ 35 ਲਿਖੀ ਗਈ ਆ ਔਰ ਉਹਦੇ 'ਚ ਉਜਾਗਰ ਕੀਤੀ ਗਈ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜੀ ਆਪਦੀ ਬੋਲੀ ਔਰ ਆਪਦੀ ਭਾਸ਼ਾ ਨਾਲ ਜੋੜਨ ਦੀ ਉਹਦੇ 'ਚ ਗੱਲ ਕੀਤੀ। ਔਰ ਮੇਰੇ ਨਾਲ ADC ਸਾਹਿਬ ਹਰਜਿੰਦਰ ਸਿੰਘ ਜੀ ਨੇ। ਸੋ ਸਰ, ਪਹਿਲਾਂ ਤਾਂ Daily Post Punjabi ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਰ, ਕੀ ਕਹਿਣਾ ਚਾਹੋਗੇ, ਜਿਵੇਂ ਅਕਸਰ ਹੀ ਆਪਾਂ ਨਵੇਂ ਜਿਹੜੇ ਚੌਂਕ ਬਣਾਉਂਦੇ ਰਹਿੰਦੇ ਆ, ਪਰ ਅੱਜ ਕੱਲ੍ਹ ਮੇਰੇ ਹਿਸਾਬ ਨਾਲ ਜਿਹੜਾ ਟੂਰਿਜ਼ਮ ਨੂੰ ਵਾਧਾ ਦੇਣ ਲਈ ਜਾਂ ਲੋਕਾਂ ਨੂੰ ਉਤਸ਼ਾਹਤ ਕਰਨ ਲਈ ਕਿਤੇ ਨਾ ਕਿਤੇ ਅਸੀਂ ਆਪਣੀ ਜਿਹੜੀ ਮਾਂ ਬੋਲੀ ਆ ਉਹਦੇ ਨਾਲ ਜੋੜਨ ਲਈ ਉਪਰਾਲੇ ਕਰਦੇ ਰਹਿੰਦੇ ਆ। ਇਸ ਤਰ੍ਹਾਂ ਦਾ ਜਿਹੜਾ ਚੌਂਕ ਆਪਾਂ ਬਣਾਇਆ ਜੀ, ਜਿੱਥੇ 35 ਲਿਖੀ ਗਈ ਹੈ, ਇੱਕ ਫੱਟੀ ਦੇ ਰੂਪ ਦੇ ਵਿੱਚ ਉੱਥੇ ਦਰਜ ਕੀਤਾ ਗਿਆ, ਕਿਵੇਂ ਆਇਆ ਜੀ ਮਾਈਂਡ ਦੇ ਵਿੱਚ?
ਦੇਖੋ ਜੀ, ਪਹਿਲੀ ਤਾਂ ਗੱਲ ਮੈਂ ਤੁਹਾਡੇ ਲਈ ਧੰਨਵਾਦੀ ਹਾਂ ਜੀ ਜਿਨ੍ਹਾਂ ਨੇ ਇਸ ਚੀਜ਼ ਨੂੰ ਚੁੱਕਿਆ। ਜਿਹੜਾ ਚੌਂਕ ਬਣਾਉਣ ਦਾ ਜਿਹੜੀ ਗੱਲ ਹੈ, ਮਕਸਦ ਇਹੀ ਹੈ ਸਾਡਾ ਕਿ ਸਭ ਤੋਂ ਪਹਿਲੀ ਜਿਹੜੀ ਅਸੀਂ ਢਿੱਡੋਂ ਮਾਂ ਦੇ ਅਸੀਂ ਜਿਹੜੀ ਲੈਂਗੁਏਜ ਲੈ ਕੇ ਆਈਦਾ, ਉਹ ਹੈ ਸਾਡੀ ਮਾਂ ਬੋਲੀ ਜਿਹੜੀ ਪੰਜਾਬੀ। ਹੁਣ ਤੁਸੀਂ ਵੇਖਿਆ ਹੋਏਗਾ, ਬੀਇੰਗ IAS officer, ਜਦੋਂ ਅਸੀਂ ਆਪਣੀ ਅਕੈਡਮੀ 'ਚ ਵੀ ਜਾਂਦੇ ਹਾਂ, ਉੱਥੇ ਸਾਰੇ ਸਟੇਟਾਂ ਤੋਂ ਬੱਚੇ ਆਉਂਦੇ ਆ, ਉਹ ਆਪਣੀ ਆਪਣੀ ਭਾਸ਼ਾਵਾਂ 'ਚ ਬੋਲਦੇ ਆ।
ਜੀ।
ਉਹਨਾਂ ਨੂੰ ਮੈਂ ਬੜੀ ਥਾਂ ਵੇਖਿਆ, ਚੇਨਈ ਗਏ ਅਸੀਂ, ਆਂਧਰਾ ਪ੍ਰਦੇਸ਼ ਗਏ, ਕੇਰਲਾ ਗਏ, ਆਪਣਾ ਵੈਸਟ ਬੰਗਾਲ ਗਏ, ਉਹਨਾਂ ਨੂੰ ਆਪਣੀ ਭਾਸ਼ਾ ਨਾਲ ਬਹੁਤ ਪਿਆਰ ਹੈ। ਕਹਿੰਦੇ ਕਿ ਇਹਦੇ ਨਾਲ ਸਾਡੀ ਹੋਂਦ ਹੈ। ਫਿਰ ਬੜੇ ਮਨ 'ਚ ਇੱਕ ਚਾਅ ਸੀਗਾ ਕਿ ਕਿਉਂ ਨਾ ਅਸੀਂ ਇੱਕ ਇਹੋ ਜਿਹੀ ਜਗ੍ਹਾ 'ਤੇ ਬਣਾਈਏ ਜਿੱਥੇ ਵੱਖ-ਵੱਖ ਸਟੇਟਾਂ ਤੋਂ ਲੋਕੀ ਵੀ ਗੁਜ਼ਰਨ ਅਤੇ ਉਹਨਾਂ ਨੂੰ ਵੀ ਪਤਾ ਲੱਗੇ ਕਿ ਪੰਜਾਬੀਆਂ ਨੂੰ ਵੀ ਪੰਜਾਬੀ ਨਾਲ ਪਿਆਰ ਹੈ। ਜਦੋਂ ਅਸੀਂ ਵੇਖਿਆ ਹੋਏਗਾ, ਅੱਜ ਕੱਲ੍ਹ ਜੋ ਦੌਰ ਚੱਲ ਰਿਹਾ ਫਿਰ ਆਪਣੇ ਆ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਹਰ ਕੋਈ ਕਹਿੰਦਾ ਕਿ ਮੈਂ ਇੰਗਲਿਸ਼ ਵੂਮੈਨ, ਇੰਗਲਿਸ਼ ਮੈਨ ਬਣਾ, ਕਿ 24 ਘੰਟੇ ਘਰ ਬਾਰ ਇੰਗਲਿਸ਼ ਬੋਲਾਂ। ਬਟ ਮੈਂ ਇਹੀ ਕਹਿਣਾ ਚਾਹਾਂਗਾ ਕਿ ਮੈਂ ਆਪ ਇੱਕ ਪਿੰਡੋਂ, ਮੇਰਾ ਪਿਛੋਕੜ ਪਿੰਡ ਦਾ, ਪੰਜਾਬੀ ਭਾਸ਼ਾ ਮੇਰੇ ਤਨ ਮਨ ਵਸੀ ਹੋਈ ਹੈ।
ਤੇ ਇਹਨੂੰ ਪ੍ਰਫੁੱਲਤ ਕਰਨਾ ਸਾਡੀ ਪੰਜਾਬ ਸਰਕਾਰ ਦਾ ਮੇਨ ਟੀਚਾ। ਸੀਐਮ ਸਾਹਿਬ ਨੇ ਕਿਹਾ ਕਿ ਜਿਹੜੀ ਪੰਜਾਬੀ ਭਾਸ਼ਾ ਸਭ ਤੋਂ ਉੱਤਮ ਭਾਸ਼ਾ ਉੱਪਰ ਰਹਿਣੀ ਚਾਹੀਦੀ ਹੈ। ਤੇ ਇਹੀ ਮੱਦੇਨਜ਼ਰ ਇੱਕ ਮਨ 'ਚ ਵਿਚਾਰ ਆਇਆ, ਕਿਉਂ ਨਾ ਅਸੀਂ ਜਿੱਦਾਂ ਸਾਡੇ ਬਜ਼ੁਰਗ, ਸਾਡੇ ਪੇਰੈਂਟਸ ਜਿਹੜੇ ਆ ਫੱਟੀਆਂ ਤੇ ਪੜ੍ਹਦੇ ਰਹੇ ਆ, ਤੇ ਉਹ ਚੀਜ਼ ਅਸੀਂ ਲੈ ਕੇ ਆਈਏ ਲੋਕਾਂ ਵਿੱਚ, ਕਿਉਂਕਿ ਇੱਕ ਸਾਡੇ ਬਜ਼ੁਰਗ, ਸਾਡੇ ਪੇਰੈਂਟਸ ਨੂੰ ਇੱਕ ਖੁਸ਼ੀ ਹੋਏਗੀ ਕਿ ਉਹ ਦੱਸ ਪਾਣਗੇ ਕਿ ਬੱਚਿਓ, ਇਹ ਸਾਡੀ ਹਿਸਟਰੀ ਆ, ਅਸੀਂ ਇਹਨਾਂ ਤੇ ਪੜ੍ਹਦੇ ਰਹੇ ਹਾਂ। ਤੇ ਇਸ ਕਰਕੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਰਹੇਗਾ ਕਿ ਸਾਡੀ ਪਿਛੋਕੜ ਕੀ ਸੀਗਾ, ਸਾਡੇ ਬਜ਼ੁਰਗ ਜਿਹੜੇ ਸਾਡੇ ਆਪਣੇ ਇੱਕ ਟੀਚਰ ਹੁੰਦੇ ਸੀਗੇ, ਕਿੱਦਾਂ ਕੁੜਤਾ ਪਜਾਮਾ ਪਾ ਕੇ ਉਹ ਸਕੂਲ 'ਚ ਪੜ੍ਹਾਉਂਦੇ ਸੀ ਤੇ ਕਿੱਦਾਂ ਸਾਡੀਆਂ ਬੱਚੀਆਂ ਸਿਰ ਤੇ ਚੁੰਨੀਆਂ ਲੈ ਕੇ ਪੜ੍ਹਦੀਆਂ, ਕਿਉਂਕਿ ਸਿੱਖਿਆ ਜਿਹੜੀ ਹੈ ਇਹ ਬੜੀ ਰਿਸਪੈਕਟਫੁਲ ਚੀਜ਼ ਹੈ। ਜਿੱਦਾਂ ਸਾਡੀ ਲక్ష్ਮੀ ਮਾਤਾ ਹੈ, ਸਾਡੀ ਸਰਸਵਤੀ ਮਾਤਾ ਹੈ, ਇਹ ਜਿਹੜੀ ਵਿੱਦਿਆ ਹੈ ਨਾ, ਵਿੱਦਿਆ ਮੈਂ ਕਹਾਂਗਾ ਕਿ ਸਭ ਤੋਂ ਜ਼ਿਆਦਾ ਇਹਨੂੰ ਮਾਣ ਸਨਮਾਨ ਤੇ ਇੱਜ਼ਤ ਤੇ ਇਹਦੀ ਪੂਜਾ ਕਰਨ ਵਾਲੀ ਚੀਜ਼ ਹੈ। ਇਸ ਕਰਕੇ ਜਿਹੜੀ ਅਸੀਂ ਕੁੜੀ ਬਣਾਈ ਹੈ, ਉਹਨੂੰ ਚੁੰਨੀ ਕਵਾ ਕੇ ਉੱਥੇ ਪੜ੍ਹਾਇਆ, ਤਾਂ ਜੋ ਸਾਡੇ ਆਉਣ ਵਾਲੀ ਪੀੜ੍ਹੀ ਇਹਨੂੰ ਪੜ੍ਹ ਕੇ ਐਟਲੀਸਟ ਅਸੀਂ ਅੱਜ ਤੁਸੀਂ ਦੇਖਿਆ ਹੋਏਗਾ ਬੱਚੇ ਸ਼ੁਰੂ ਤੋਂ ABC ਪੜ੍ਹਾਉਣੇ ਸ਼ੁਰੂ ਕਰ ਦਿੰਦੇ ਆ ਮਾਪੇ, ਜਾਂ ਕ ਖ ਹਿੰਦੀ 'ਚ ਪੜ੍ਹਾਉਣਾ ਸ਼ੁਰੂ ਕਰ ਦਿੰਦੇ ਆ। ਕਦੀ ਵੀ ਮਾਪੇ ਘਰ 'ਚ ਊੜਾ ਐੜਾ ਨਹੀਂ ਪੜ੍ਹਾਉਂਦੇ। ਤੇ ਮੈਂ ਇਹੀ ਮੈਸੇਜ ਆ ਤੁਹਾਡੇ ਮਾਧਿਅਮ ਰਾਹੀਂ, ਮੈਂ ਧੰਨਵਾਦੀ ਹਾਂ ਸਾਰਿਆਂ ਨੂੰ, ਮੇਰਾ ਮੈਸੇਜ ਲੋਕਾਂ ਤੱਕ ਪਹੁੰਚਾਇਓ ਕਿ ਜਿਹੜਾ ਵੀ ਪੇਰੈਂਟ ਉੱਥੋਂ ਲੰਘ ਕੇ ਜਾਏ, ਐਟਲੀਸਟ ਇੱਕ ਸੈਕਿੰਡ ਰੁਕ ਕੇ ਆਪਣੇ ਬੱਚਿਆਂ ਨੂੰ ਕਹੇ ਕਿ ਪੁੱਤ ਊੜਾ ਐੜਾ ਈੜੀ ਸੱਸਾ ਪੜ੍ਹੋ, ਤਾਂ ਜੋ ਇੱਥੋਂ ਪੜ੍ਹ ਕੇ ਜੇ ਦੋ ਅਕਸ਼ਰ ਵੀ ਸਿੱਖ ਗਏ ਨਾ, ਸਾਡਾ ਉਹ ਜਿਹੜਾ ਚੌਂਕ ਬਣਾਉਣ ਦਾ ਮਕਸਦ ਪੂਰਾ ਹੋ ਗਿਆ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਦੱਸਿਆ ਵੀ ਪੰਜਾਬ ਸਰਕਾਰ ਨੇ ਇਹ ਆਪਣੇ ਆਦੇਸ਼ ਜਾਰੀ ਕੀਤੇ ਸੀ ਵੀ ਸਭ ਤੋਂ ਉੱਪਰ ਆਪਣੀ ਜਿਹੜੀ ਮਾਤਰ ਭਾਸ਼ਾ, ਕਿਉਂਕਿ ਹਰ ਇੱਕ ਸਟੇਟ ਦੀ ਆਪਣੀ ਆਪਣੀ ਆ, ਜਿਵੇਂ ਤੁਸੀਂ ਗੱਲ ਕੀਤੀ ਆਂਧਰਾ ਤਾਂ ਉਧਰ ਆਪ ਕਰਨਾਟਕਾ ਕੰਨੀ ਉਹ ਬੋਲਦੇ ਵੀ ਉਹੀ ਲੈਂਗੁਏਜ। ਅਸੀਂ ਹਾਲੇ ਫਿਰ ਵੀ ਜੇ ਹਿੰਦੀ ਵਾਲਾ ਬੋਲਦਾ ਹਿੰਦੀ ਬੋਲਣ ਲੱਗੇ ਨੇ, ਇੰਗਲਿਸ਼ ਵਾਲਾ ਉਹ ਆਪਣੀ ਲੈਂਗੁਏਜ ਨਹੀਂ ਛੇਤੀ ਛੱਡਦੇ ਜੀ। ਠੀਕ ਆ, ਭਾਸ਼ਾ ਕੋਈ ਵੀ ਸਿੱਖਣੀ ਚਾਹੀਦੀ ਆ, ਪਰ ਸਰ ਜਦੋਂ ਇਹ ਲਿਖੀ ਜਾਂਦੀ ਆ ਉਹਦੇ ਬਾਅਦ ਕੁਝ ਸਮੇਂ ਬਾਅਦ ਇਹਦੀ ਸਾਂਭ ਸੰਭਾਲ ਨਹੀਂ ਹੁੰਦੀ ਜੀ। ਔਰ ਉਹ ਜਿਹੜੀ ਚੀਜ਼ ਆਪਾਂ ਇੱਕ ਨੀਂਹ ਪੱਥਰ ਤਾਂ ਰੱਖ ਦਿੰਦੇ ਆ, ਉਹਦੇ ਬਾਅਦ ਚੋਂ ਆਪਾਂ ਉਹਨੂੰ ਡਿਸਪਲੇ ਵੀ ਕਰ ਦਿੰਦੇ ਆ। ਡਿਸਪਲੇ ਕਰਨ ਦੇ ਬਾਅਦ ਚੋਂ ਜਿਹੜੀ ਆਪਣੇ ਉਹਦੀ ਸੰਭਾਲ ਆ ਉਹ ਕਿਤੇ ਨਾ ਕਿਤੇ 6 ਮਹੀਨੇ ਚੱਲਦੀ ਜੀ, ਮੁੜ ਕੇ ਗੁੰਮ ਜਾਂਦੀ ਹੈ। ਇਹਦੇ ਲਈ ਵੀ ਕੋਈ ਉਪਰਾਲਾ ਕੀਤੇ ਗਏ, ਕੋਈ ਬੰਦੇ ਤੈਨਾਤ ਕੀਤੇ ਗਏ ਹੁਣ, ਕਿਸੇ ਕੰਪਨੀ ਨੂੰ ਠੇਕਾ ਵਗੈਰਾ ਦਿੱਤਾ ਗਿਆ ਹੋਵੇ ਜੀ?
ਦੇਖੋ ਜੀ, ਇਹਦੇ ਲਈ ਸਭ ਤੋਂ ਪਹਿਲਾਂ ਤਾਂ ਜਦੋਂ ਕੋਈ ਚੀਜ਼ ਪਲਾਨ ਕਰੀਦਾ, ਮੇਨ ਚੀਜ਼ ਹੁੰਦੀ ਹੈ ਬਣਾਉਣ ਨੂੰ ਤੇ ਥੋੜ੍ਹਾ ਬੜੀ ਜਲਦੀ ਬਣ ਜਾਂਦੀ ਹੈ, ਮੇਨਟੇਨ ਕਰਨ ਨੂੰ ਬੜੀ ਮਿਹਨਤ ਚਾਹੀਦੀ ਹੈ। ਇਸ ਲਈ ਸਾਡੇ ਕੋਲ ਬੜੇ ਚਾਹਵਾਨ ਲੋਕੀ ਬਾਰ-ਬਾਰ ਆ ਰਹੇ ਕਿ ਸਰ ਇਹ ਸਾਨੂੰ ਤੁਸੀਂ ਦਿਓ, ਅਸੀਂ ਮੇਨਟੇਨ ਕਰਨਾ। ਉਹਦੇ ਵਿੱਚ ਜਿਹੜੇ ਸਭ ਤੋਂ ਵਧੀਆ ਮੈਨੂੰ ਲੱਗਣਗੇ ਕਿ ਇਹ ਨੂੰ ਹੋਰ ਵਧਾ ਵੀ ਸਕਦੇ ਨੇ ਤੇ ਵਧੀਆ ਮੇਨਟੇਨ ਵੀ ਕਰ ਸਕਦੇ ਨੇ, ਅਸੀਂ ਉਹਨਾਂ ਨੂੰ ਹੈਂਡਓਵਰ ਕਰ ਦੇਣੀ ਹੈ, ਤਾਂ ਜੋ ਆਉਣ ਵਾਲੇ ਸਮੇਂ ਲੋਕਾਂ ਲਈ ਬਹਿਣ ਵਾਲਾ ਵੀ ਅਸੀਂ ਉਹਨਾਂ ਦਾ ਬਣਾਈਏ। ਉਹੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਟੇਬਲਸ ਵਗੈਰਾ ਲਵਾ ਕੇ ਕੱਲ੍ਹ ਨੂੰ ਕੋਈ ਸੈਲਾਨੀ ਆਉਂਦਾ, 2 ਮਿੰਟ ਬਹਿ ਕੇ ਉਹਦੇ ਨਾਲ ਗੱਲਾਂ ਬਾਤਾਂ ਵੀ ਕਰ ਸਕੇ ਤੇ ਜਿਹੜਾ ਗ੍ਰੀਨ ਏਰੀਆ ਉਹ ਵੀ ਮੇਨਟੇਨ ਹੋ ਸਕੇ, ਉਹ ਵੀ ਅਸੀਂ ਚਾਹਵਾਨ ਨੂੰ ਦੇਵਾਂਗੇ।
ਇਹ ਸਰ ਕੋਈ ਫਿਰ ਟੈਂਡਰ ਵਗੈਰਾ ਕੱਢਿਆ ਜਾਏਗਾ ਕਿ ਵੈਸੇ ਹੀ ਜੀ ਜਿਵੇਂ ਆਪਾਂ ਦਿੰਦੇ ਆ ਟਰਸਟ ਨੂੰ ਦੇ ਦਿੰਦੇ ਆ, ਕਿਸੇ ਸੇਵਾ ਜਿਹੜੀ ਸੰਸਥਾ ਵਾ ਉਹਨਾਂ ਨੂੰ ਦੇ ਦਿੰਦੇ ਆ, ਕਿ ਟੈਂਡਰ ਕੱਢਿਆ ਜਾਏਗਾ ਬਕਾਇਦਾ ਜੀ?
ਦੇਖੋ ਜੀ, ਮੈਂ ਕਹਾਂਗਾ ਕਿ ਪੰਜਾਬੀ ਭਾਸ਼ਾ ਨੂੰ ਸਾਂਭਣਾ ਇੱਕ ਸੇਵਾ ਹੈ, ਹਨਾ।
ਹੂੰ ਹੂੰ
ਇਹਨੂੰ ਅਸੀਂ ਪੈਸੇ ਪੱਖੋਂ ਨਾ ਲਈਏ, ਇਹਨੂੰ ਸੇਵਾ ਸਮਝਦੇ ਹੋਏ ਜਿਹੜੀ ਵੀ ਸਾਡੇ ਕੋਲ NGO ਜਾਂ ਕੋਈ ਟਰਸਟ ਜਾਂ ਕੋਈ ਗਰੁੱਪ ਆਫ ਪੀਪਲ ਸਾਹਮਣੇ ਅੱਗੇ ਆਇਆ, ਅਸੀਂ ਉਹਨਾਂ ਨੂੰ ਹੈਂਡਓਵਰ ਕਰਾਂਗੇ।
ਧੰਨਵਾਦ ਸਰ।
Thank you ਜੀ, ਬਹੁਤ ਮਿਹਰਬਾਨੀ ਤੁਹਾਡੀ।
ਮਿਹਰਬਾਨੀ। ਸੋ ਇਹ ਸਨ ADC Harjinder Singh ji ਨੇ ਦੱਸਿਆ ਵੀ ਜਿਹੜੀ ਸਾਨੂੰ ਊੜੇ ਤੇ ਜੂੜੇ ਦੀ ਜਿਹੜੀ ਸਾਡੀ ਪਰਿਭਾਸ਼ਾ, ਉਹ ਸਾਨੂੰ ਕਿਤੇ ਨਾ ਕਿਤੇ ਆਪਣੇ ਬੱਚਿਆਂ ਦੇ ਮਨ ਦੇ ਵਿੱਚ ਪਾਉਣੀ ਚਾਹੀਦੀ ਹੈ, ਕਿਉਂਕਿ ਅਸੀਂ ABC ਔਰ ਹਿੰਦੀ ਅਸੀਂ ਸਭ ਨੂੰ ਸਿਖਾ ਦਿੰਦੇ ਹਾਂ ਘਰੇ, ਔਰ ਕੋਈ ਭਾਸ਼ਾ ਸਿੱਖਣੀ ਨਹੀਂ ਕੋਈ ਮਾੜੀ ਹੈ, ਪਰ ਜਿਸ ਅਸੀਂ ਦੇਸ਼ 'ਚ ਰਹਿੰਦੇ ਹੋਈਏ, ਜਿਸ ਸਟੇਟ 'ਚ ਰਹਿੰਦੇ ਹੋਈਏ, ਉਹਦੀ ਭਾਸ਼ਾ ਸਾਨੂੰ ਪਹਿਲ ਦੇ ਆਧਾਰ ਤੇ ਸਿੱਖਣੀ ਚਾਹੀਦੀ ਹੈ। ਇਸੇ ਕਰਕੇ ਹੀ ਇਹ ਉਪਰਾਲਾ ਕੀਤਾ ਗਿਆ ਔਰ ਇਸ ਤਰ੍ਹਾਂ ਦੇ ਉਪਰਾਲੇ ਪੰਜਾਬ ਸਰਕਾਰ ਅੱਗੇ ਤੋਂ ਵੀ ਕਰਦੀ ਰਹੇਗੀ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, ਗੁਰਦਾਸਪੁਰ।